ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਹੁਣ ਅਸੀਂ ਜਾ ਰਹੇ ਸੀ ਗੁਰੂ ਘਰ ਮੱਥਾ ਟੇਕਣ। ਸ਼ਾਮ ਦਾ ਟਾਈਮ ਸੀਗਾ, ਟਾਈਮ ਹੋ ਗਿਆ ਸੀ ਪੰਜ ਦਾ। ਅਸੀਂ ਹੁਣ ਜਾਣਾ ਹੈ ਗੁਰਦੁਆਰੇ ਮੱਥਾ ਟੇਕਣ। ਰਸ਼ਮੀਨ ਆ ਗਿਆ ਸੀ ਸਕੂਲੋਂ। ਸਬਜ਼ੀ ਵਗੈਰਾ ਜਿਹੜੀ ਉਹ ਆ ਕੇ ਬਣਾਵਾਂ। ਬਾਹਰ ਮੌਸਮ ਹੋਇਆ ਪਿਆ ਠੰਡਾ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ, ਧੁੱਪ ਜਿਹੀ ਵੀ ਹੋ ਰਹੀ ਹੈ। ਤੇ ਐਂ ਲੱਗਦਾ ਜਿਵੇਂ ਠੰਡ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰੇ। ਗੁਰਦੁਆਰਾ ਵੈਸੇ ਤਾਂ ਧੁੱਪ ਖੜੀ ਆ ਹਜੇ। ਮੰਮੀ ਦੂਸਰੇ ਗੇਟ ਆਉਂਦੀ ਆ, ਮੰਮੀ ਇੱਧਰਲੇ ਗੇਟ ਆਊਗੀ। ਆ ਗਈ ਮੰਮੀ, ਇੱਧਰਲੇ ਗੇਟ ਆਈ ਆ, ਮੈਂ ਇੱਧਰ ਆਈ ਆ। ਹਜੇ ਤਾਂ ਧੁੱਪ ਖੜੀ ਆ ਹਨਾ। ਚਲ ਟਾਈਮ ਨਾਲ ਹੀ ਜਾ ਆਉਣੇ ਗੁਰਦੁਆਰੇ। ਹਵਾ ਬਹੁਤ ਚੱਲੀ ਜਾਂਦੀ ਹੈ।
ਹਾਂ, ਹਵਾ ਤਾਂ ਬੜੀ ਠੰਡੀ ਠੰਡੀ ਚੱਲਦੀ ਹੈ। ਅੱਜ ਹੀ ਚੱਲੀ ਹੈ, ਫਿਰ ਚੱਲੀ ਠੰਡੀ ਹਵਾ।
ਹਮ। ਮੰਮੀ ਨੇ ਜਾਣਾ ਹੈ ਕਿਸੇ ਦੇ ਘਰ, ਕੰਮ ਸੀ ਰਾਹ 'ਚ ਹੀ।
ਫਿਰ ਜਾਵਾਂਗੇ ਤਾਂ
ਅੱਜ ਅੱਜ ਹੀ ਚੱਲਾਂਗੇ।
ਹਾਂ ਤਾਂ ਤੱਕ ਸ਼ਹਿਰ ਤਾਂ ਇੱਧਰ ਸੌ ਸੌ ਦੀਆਂ ਵੀ ਸਵਾਟਰ ਸੌ ਦੀ ਤੱਕੀ ਆਉਂਦੀ ਹੈ। ਕੋਟੀ ਨੂੰ ਇਹ ਸਵਾਟਰ ਕਹਿ ਦਿੰਦੇ ਆ।
ਹੂੰ।
ਮਾਗੜੀ ਕੋਟੀਆਂ ਹੁੰਦੀਆਂ।
ਅਸੀਂ ਜਾ ਰਹੇ ਹਾਂ ਘੁੰਮਣ, ਨਾਲੇ ਮੱਥਾ ਟੇਕਣ।
ਬੇਰੀ ਦੇ ਬੇਰ ਲੱਗਿਆ ਈ।
ਐਸ
ਤੇ ਛੋਟੇ ਛੋਟੇ ਕਿੰਨੇ ਬੇਰ ਲੱਗੇ ਆ, ਲਾਹਣੀਆਂ ਭਰੀਆਂ ਪਈਆਂ। ਕੱਚੇ ਛੋਟੇ ਛੋਟੇ ਬੇਰ।
ਨਿੱਕੇ ਵੇਰ ਆ।
ਆ ਛੋਟੇ ਜਿਹੇ
ਦੇਖੋ ਔਲੇ, ਔਲਿਆਂ ਦਾ ਪੇੜ।
ਉਹ ਉੱਥੇ ਜਿਹੇ ਕਿੰਨੇ ਲੱਗੇ ਪਏ ਨੇ, ਮੋਟੇ ਕਿਰੇ ਪਏ ਆ ਨਾ ਤੋੜ ਤੇ ਵਿਹੜੇ ਚ ਤਾਂ ਗੁੱਛੇ ਆ ਤੇ ਉਹ ਕੱਢੇ।
ਹੂੰ। ਇਹ ਆ ਗਿਆ ਗੁਰੂ ਘਰ।
ਉਹ ਗੇਟ ਬੰਦ ਹੀ
ਗੇਟ ਬੰਦ, ਗੇਟ ਨਹੀਂ ਬੰਦ। ਹਜੇ ਕੋਈ ਵੀ ਨਹੀਂ ਆਇਆ, ਆਪਾਂ ਸਿੱਧੀਆਂ ਆ ਗਏ।
ਸਦਿਆ ਤਾਂ ਨਹੀਂ ਪੰਜ ਵਜੇ ਪਏ।
ਹੂੰ ਚਲੋ, ਵੈਸੇ ਤਾਂ ਪੰਜ ਸਾਢੇ ਪੰਜ ਹੋਣ ਵਾਲੇ ਆ। ਗੁਰਦੁਆਰੇ ਅਸੀਂ ਮੱਥਾ ਟੇਕਤਾ ਸੀਗਾ। ਉੱਧਰ ਗਏ, ਇੱਧਰ ਜਾਂਦੇ ਆ ਖੇਤਾਂ 'ਚ ਘੁੰਮਣ। ਇੱਧਰ ਕੁਟੀਆ ਮੰਦਰ ਤੇ ਉੱਧਰ ਚੱਲਿਆ ਮੈਂ।
ਉਹ ਤਾਂ ਬਹੁਤ ਸੋਹਣੇ ਤਾਂ ਉਹ ਵੇਖਣ ਬੈਠੇ ਚੋਗੀ।
ਉਹ ਦੇਖੋ ਦੂਰੋਂ ਦਿਖਦਾ, ਖੇਤਾਂ ਦੇ ਵਿੱਚ ਆ ਇਹ ਕੁਟੀਆ।
ਉਹ ਗਾਜਰਾਂ ਵੇ ਸੋਹਣੀਆਂ ਕੱਢੀਆਂ।
ਇੱਧਰ ਕੀ ਹੈ ਖੜਕਾ ਜਿਹਾ ਹੋਈ ਜਾਂਦਾ?
ਹਾਂ, ਆਉਣੀ ਬਣਾਇਆ ਹਾਂ।
ਬਾਗ ਚ ਆ ਮੈਨੂੰ ਕੀ ਰਹਿੰਦਾ।
ਤੇ ਰਹਿੰਦੇ ਹੈ।
ਹੂੰ ਮੈਂ ਤੇ ਮੰਮੀ ਆਂਗਾ ਦੋਨੇ, ਰਸ਼ਮੀਨ ਨਹੀਂ ਆਇਆ ਨਾ ਇਹ ਘੁੰਮਣ।
ਮੈਂ ਸਾਹ ਕਰਕੇ ਭੱਜੇ ਤੇ ਤੁਰਿਆ ਨਹੀਂ।
ਹੂੰ
ਸੁੱਕਿਆ ਹੋਇਆ ਐਡੀ ਛੇਤੀ ਕਿੰਨੀ ਕਿੰਨੀ ਕੀਤੀ।
ਇਦੋਂ ਸ਼ਾਮ ਜਿਹੇ ਨੂੰ ਤਾਂ ਠੰਡ ਹੋ ਜਾਂਦੀ ਹੈ, ਇਸ ਟਾਈਮ ਹੀ ਵਧੀਆ ਹਨਾ,
ਹਾਂ,
ਘੁੰਮਣ ਦਾ ਮਜ਼ਾ ਆਉਂਦਾ। ਬਾਗ 'ਚ ਕਿੰਨੂ ਇੱਕ ਵੀ ਨਹੀਂ, ਸਾਰੇ ਤੋੜ ਲਏ।
ਚੱਲ
ਸੰਤਰੇ
ਮੈਂ ਤਾਂ ਚੱਲੀ ਮੁੜ ਗਈ
ਖੇਤਾਂ ਦੇ ਵਿੱਚ ਆ ਗਏ,
ਮੁੜ ਗਈ।
ਦੇਖ ਆਉਣੇ ਆ, ਮੁੜਨਾ ਤਾਂ ਕੀ ਹੈ।
ਬਾਹਰੋਂ ਬਾਹਰੋਂ
ਘੁੰਮਣ ਦੇ ਬਹਾਨੇ ਅਸੀਂ ਕਿਹਾ ਚਲੋ ਨਾਲੇ ਥੋੜਾ ਬਹੁਤਾ ਇੱਧਰ ਖੇਤਾਂ 'ਚ ਘੁੰਮੇ ਆਉਣੇ ਆ। ਪੁਰਾਣੇ ਦਰਖਤ ਆ ਕਿੱਡੇ ਵੱਡੇ, ਉਹ ਵੇਖੋ, ਬਹੁਤ ਪੁਰਾਣੇ ਹੋਣਗੇ ਹਨਾ ਮੰਮੀ ਇਹ ਤਾਂ।
ਨਹੀਂ ਹੈ ਕਿਤੇ ਖਾਣੇ ਆ।
ਇਹ ਦੇਖੋ, ਅੰਦਰ ਆਪਾਂ ਨਹੀਂ ਜਾਂਦੇ, ਕੋਈ ਵੀ ਨਹੀਂ ਹੈਗਾ ਇਸ ਵੇਲੇ ਹਜੇ, ਕੋਈ ਸ਼ਰਧਾਲੂ ਮੱਥਾ ਟੇਕਣ ਵਾਲੇ ਆਏ ਨਹੀਂਗੇ। ਦਰਖਤ ਬਹੁਤ ਪੁਰਾਣੇ ਆ।
ਇੱਥੋਂ ਟੂਟੀ ਲਾਤੀ ਹਨਾ।
ਹੂੰ, ਪਹਿਲਾਂ ਦੀ ਆ?
ਮੈਨੂੰ ਤਾਂ ਲੱਗਦਾ ਨਹੀਂ ਲੱਗਦੀ।
ਨਹੀਂ, ਪਹਿਲਾਂ ਦੀ ਆ ਟੂਟੀ ਉੱਥੇ।
ਹਾਂ ਹੂੰ।
ਐ ਲੱਗਦਾ ਜਿਵੇਂ ਠੰਡ ਤਾਂ ਆ ਕੇ ਗਈ, ਐ ਲੱਗਦਾ ਹੀ ਨਹੀਂ ਵੀ ਠੰਡ ਨੇ ਆਉਣਾ ਹਜੇ।
ਉਹ ਨਹੀਂ ਨਹੀਂ
ਉਹ ਉੱਥੇ ਆਪਣਾ ਘਰ ਹਨਾ, ਕਿੰਨੀ ਦੂਰ ਆ ਗਏ। ਇੱਥੇ ਤਾਂ ਹਵਾ ਨਾਲ ਹੀ ਸੜਕ ਸੁੰਬਰੀ ਦੀ ਹੈ।
ਇੱਥੇ ਤੇ ਸੰਭਰ ਤੇ ਜਾਂਦੇ ਨੇ, ਕਿੱਡੀ ਸੋਹਣੀ ਬਣਾਈ ਪਈ ਆ ਨਾ।
ਨਹੀਂ, ਇੱਥੇ ਤਾਂ ਕੀ ਸੁੰਬਰਨ ਆਉਂਦੇ ਹੈਗੇ,
ਆਉਂਦੀਆਂ ਸੰਭਰ ਨੂੰ, ਹੋਰ ਇੱਥੇ ਕੌਣ ਸੰਭਰਦਾ?
ਇਹ ਤਾਂ ਖੇਤਾਂ ਦਾ ਏਰੀਆ ਹੈ।
ਖੇਤਾਂ ਦਾ ਕਿਉਂ ਇੱਥੇ ਤੇ ਜਾ ਕੇ ਨਾ ਉਹ ਲਾਉਂਦੀਆਂ।
ਮੰਮੀ
ਇੱਥੇ ਬਣਾ ਲਾ ਸੋਚ ਨਹੀਂ ਹੈ ਪੁੱਤ ਫਿਰ ਲਾ ਦਿੱਤੀ।
ਹਮ ਰਸ਼ਮੀਨ ਨੇ ਤਾਂ ਕਹਿਣਾ ਮੈਨੂੰ ਲੈ ਕੇ ਚੱਲੋ
ਹੂੰ। ਇਹ ਬੋਲੀ ਤਾਂ ਜਾਂਦੇ ਸੀ ਉੱਥੇ ਫੋਨ ਤੇ ਵੀ ਐਡ ਜੀ ਆਈ ਹੈ, ਦੱਸੀ ਜਾਂਦੀਆਂ ਸੀ ਫੋਨ
ਮੇਲੇ 'ਚ। ਹੂੰ, ਅਸੀਂ ਨਹੀਂ ਦੇਖਿਆ ਹਜੇ, ਫਿਰ ਫੇਸਬੁੱਕ ਤੇ ਆਉਂਦਾ ਹੁੰਦਾ ਹੈਗਾ।
ਤੂੰ ਵੇਖਿਆ ਨੀ ਬੋਲਦੇ ਫਿਰਦੇ।
ਹੁਣ ਆ ਗਏ ਸੀ ਅਸੀਂ ਘਰ, ਮੱਥਾ ਟੇਕ ਕੇ ਗੁਰਦੁਆਰੇ, ਥੋੜਾ ਜਿਹਾ ਖੇਤਾਂ 'ਚ ਘੁੰਮੇ ਆਏ ਸੀਗੇ, ਤੁਹਾਨੂੰ ਦਿਖਾਇਆ ਹੀ ਸੀ। ਰਸ਼ਮੀਨ, ਇੱਕ ਗੱਲ ਦੱਸਾਂ?
ਦੱਸੋ।
ਉਦੋਂ ਹੀ ਤਿਆਰ ਹੋ ਜਾਏਗਾ ਤੂੰ। ਇੱਧਰ ਝਾਕ, ਦੱਸਾਂ, ਮੇਲਾ ਲੱਗ ਗਿਆ।
ਮੈਨੂੰ ਪਤਾ ਹੈ, ਸਕੂਲ ਚ ਮੈਨੂੰ ਦੱਸੀ ਜਾਂਦੇ ਸੀ ਮੇਰੇ ਦੋਸਤ।
ਅੱਛਾ, ਮੈਂ ਤਾਂ ਖੈਰ ਰਸ਼ਮੀਨ ਨੂੰ ਪਤਾ ਲੱਗ ਜਾਣਾ, ਰਸ਼ਮੀਨ ਨੇ ਉਹਦੀ ਕਹਿ ਦੇਣਾ ਵੀ ਜਾਣਾ ਜਾਣਾ ਅੱਜ
ਹਮ।
ਦੇਖਣ ਚੱਲਾਂਗੇ। ਲਓ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਵੀ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਕੱਲ ਨੂੰ ਇੱਕ ਨਵੇਂ ਬਲੌਗ ਨਾਲ ਫੇਰ ਮਿਲਾਂਗੇ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ ਜੀ।